ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੜੇ ਹਾਂ ਬਾਬਾ ਹਜ਼ਾਰਾ ਸਿੰਘ ਜੀ ਦੀ ਬਰਸੀ ਦੇ ਗੁਰਦੁਆਰਾ ਸ੍ਰੀ ਨਿੱਕੇ ਘੁੰਮਣਾ ਵਿਖੇ, ਗੁਰਦੁਆਰਾ ਸ੍ਰੀ ਅੰਗੂ- ਅੰਗੂਠਾ ਸਾਹਿਬ ਵਿਖੇ, ਤੇ ਉੱਥੇ ਚੱਲ ਰਿਹਾ free medical camp Medical Practitioner Association Punjab ਵੱਲੋਂ। ਤੇ ਆਓ ਤੁਹਾਨੂੰ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ ਵਾਲੇ ਦੇ ਪਤਵੰਤੇ ਸੱਜਣ ਜਿਹੜੇ, ਉਹਨਾਂ ਨਾਲ ਗੱਲਬਾਤ ਕਰੀਏ ਕਿ ਕਿਸ ਤਰ੍ਹਾਂ ਚੱਲਦਾ ਇੰਨਾ ਕੈਂਪ ਦੇ ਇੰਨਾ ਖਰਚਾ, ਇਹ ਕਿਸ ਤਰ੍ਹਾਂ ਹੁੰਦਾ, ਕਿਸ ਤਰ੍ਹਾਂ ਕਰਦੇ ਆ। ਸੋ ਆਓ ਤੁਹਾਨੂੰ ਮਿਲਾਉਂਦੇ ਹਾਂ। ਸਭ ਤੋਂ ਤਾਂ ਪਹਿਲਾਂ ਤੁਹਾਨੂੰ ਮਿਲਾਉਂਦੇ ਹਾਂ ਸਾਡੇ ਪ੍ਰਧਾਨ ਸਰਦਾਰ ਪਿਆਰਾ ਸਿੰਘ ਜੀ, ਸੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਪ੍ਰਧਾਨ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਪਿਆਰਾ ਸਿੰਘ ਹੰਬੋਵਾਲ, ਪ੍ਰਧਾਨ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ, ਜ਼ਿਲ੍ਹਾ ਗੁਰਦਾਸਪੁਰ। ਅੱਜ ਜੋ ਇੱਥੇ ਫ੍ਰੀ ਮੈਡੀਕਲ ਕੈਂਪ ਚੱਲ ਰਿਹਾ, ਇਹ ਸਰਕਲ ਹਰਚੋਵਾਲ, ਜ਼ਿਲ੍ਹਾ ਗੁਰਦਾਸਪੁਰ ਵੱਲੋਂ ਜੋ ਕਿ ਹਰ ਸਾਲ ਦੀ ਤਰ੍ਹਾਂ ਐਰਕਾਂ ਵੀ ਜਿਹੜਾ ਕੈਂਪ ਜੋ ਕਿ ਲਗਾਇਆ ਜਾ ਰਿਹਾ ਲ- ਲਗਾਇਆ ਗਿਆ ਵਾ, ਕਿਉਂਕਿ ਇਹ ਜਿਹੜਾ ਕੈਂਪ ਵਾ ਲਗਭਗ ਤੀਹ ਬੱਤੀ ਸਾਲ ਤੋਂ ਲਗਾਤਾਰ ਹੀ ਇੱਥੇ ਜੋ ਗੁਰੂ ਮਹਾਰਾਜ ਦੀ ਸੰਤ ਬਾਬਾ ਹਜ਼ਾਰਾ ਸਿੰਘ ਦੀ ਬਰਸੀ ਮੌਕੇ ਜੋ ਲਗਾਇਆ ਜਾਂਦਾ ਵਾ। ਐਤਕੀ ਵੀ ਜਿਹੜਾ ਹਰ ਸਾਲ ਦੀ ਤਰ੍ਹਾਂ ਜਿਹੜਾ ਵਾ ਬੜੀ ਸ਼ਰਧਾ ਭਾਵਨਾ ਦੇ ਨਾਲ ਜਿਹੜਾ ਵਾ ਸਰਕਲ ਹਰਚੋਵਾਲ ਵੱਲੋਂ ਤੇ ਡਾਕਟਰ ਗੁਰਨੇਕ ਸਿੰਘ ਦੀ ਰਹਿਨੁਮਾਈ ਹੇਠ ਪ੍ਰਧਾਨ ਸਾਹਿਬ ਦੇ ਇਹ ਲਗਾਇਆ ਜਾ ਰਿਹਾ ਵਾ, ਤੇ ਸਾਰੇ ਹੀ ਡਾਕਟਰ ਸਾਥੀ ਨੇ ਬੜੀ ਹੀ ਸ਼ਰਧਾ ਭਾਵਨਾ ਨਾਲ ਸੇਵਾ ਕਰ ਰਹੇ ਆ।
ਜੀ, ਤੇ ਮੈਂ ਇਹ ਪੁੱਛਣਾ ਚਾਹ ਰਿਹਾ ਕਿ ਇਹ ਸੇਵਾ ਤੁਸੀਂ ਆਪ ਕਰਦੇ ਹੋ, ਕੋਲੋਂ ਕਰਦੇ ਹੋ ਕਿ ਜਾਂ ਕਿਸ ਤਰ੍ਹਾਂ ਇਕੱਠੀ ਕਰਕੇ ਉਗਰਾਹੀ ਕਰਕੇ ਕਰਦੇ ਹੋ, ਕਿਸ ਤਰ੍ਹਾਂ ਕਰਦੇ ਹੋ?
ਨਹੀਂ, ਅਸੀਂ ਬਾਹਰੋਂ ਉਗਰਾਹੀ।
ਕਿਉਂਕਿ ਦੋ ਦਿਨ ਤੋਂ ਚੱਲ ਰਿਹਾ ਤੇ ਮੈਂ ਦੇਖ ਰਿਹਾ ਵੀ ਦਵਾਈ ਦੀ ਕੋਈ ਥੋੜ ਨਹੀਂ ਆ ਰਹੀ, ਕਿਸੇ ਪਾਸੇ ਕੋਈ ਥੋੜ ਨਹੀਂ ਆ ਰਹੀ, ਤੇ ਕਿਸ ਤਰ੍ਹਾਂ ਹੁੰਦਾ ਇਸ ਕੰਮ?
ਹਾਂਜੀ, ਹਾਂਜੀ। ਹਾਂਜੀ ਹਾਂਜੀ ਇਹ ਜਿਹੜਾ ਕੈਂਪ ਵਾ ਚੌਦਾਂ ਤੇ ਪੰਦਰਾਂ ਤਰੀਕ ਨੂੰ, ਮਤਲਬ ਕਿ ਚੌਦਾਂ ਨੂੰ ਲਗਾ ਕੇ ਪੰਦਰਾਂ ਤਰੀਕ ਨੂੰ ਸਮਾਪਤ ਹੁੰਦਾ ਹੈ। ਇਹ ਜਿਹੜੇ ਪੈਸੇ ਆ ਸਾਡੇ ਜਥੇਬੰਦੀ ਵੱਲੋਂ ਹੀ ਲਗਾਏ ਜਾਂਦੇ ਆ।
ਜੀ।
ਸਾਡੇ ਸਾਡੇ ਮੈਂਬਰਾਂ ਦੇ, ਜਿਹੜੇ ਜਥੇਬੰਦੀ ਮੈਂਬਰ ਆ, ਉਹਨਾਂ ਦੀ ਉਗਰਾਹੀ ਹੋਈ ਆ। ਸਾਡੀ ਬਾਹਰੋਂ ਕੋਈ ਉਗਰਾਹੀ ਨਹੀਂ ਆਪਾਂ ਲੈਂਦੇ ਕਿਸੇ ਤੋਂ।
ਜੀ ਜੀ
ਸਿਰਫ ਆਪਣੀ ਜਥੇਬੰਦੀ ਦੇ ਸਿਰ ਤੇ ਲਗਾਉਂਦੇ।
ਮਤਲਬ ਜਥੇਬੰਦੀ ਜਿਹੜੀ ਉਹਨਾਂ ਦੇ ਕੋਲ ਆਪਣੇ ਸਰਦਾ ਬਣਦਾ ਜੋ ਕੋਈ
ਹਾਂਜੀ ਹਾਂਜੀ ਬਿਲਕੁਲ। ਹਾਂਜੀ ਹਾਂਜੀ ਜਥੇਬੰਦੀ ਲਗਾਉਂਦੀ ਹੈ ਜੀ ਕੈਂਪ ਜਿਹੜੀ ਆ। ਇਹ ਸਾਡਾ ਇਹ ਜ਼ਿਲ੍ਹੇ ਗੁਰਦਾਸਪੁਰ ਦਾ ਸਰਕਲ ਹਰਚੋਵਾਲ ਵਾ, ਜੋ ਕਿ ਪਿਛਲੇ ਕਾਫੀ ਸਮੇਂ ਤੋਂ ਜੋ ਕਿ ਲਗਾਤਾਰ ਹੀ ਕੈਂਪ ਜਿਹੜਾ ਇੱਥੇ ਚੱਲਦਾ ਆ ਰਿਹਾ ਵਾ, ਤੇ ਐਤਕੀ ਵੀ ਜਿਹੜਾ ਵਾ ਇਹ ਕੈਂਪ ਬੜੀ ਸ਼ਰਧਾ ਭਾਵਨਾ ਲਗਾਇਆ।
ਤੇ ਹੋਰ ਸਾਡੇ ਹਾਂਜੀ, ਉਹ- ਉਹ- ਦਾ ਪ੍ਰਧਾਨ ਸਾਹਿਬ ਨਾਲ ਗੱਲ ਕਰੀਏ ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ doctor Avtar Singh, Senior Vice President, Medical Practitioners Association Punjab। ਅੱਜ ਅਹ, ਬਾਬਾ ਹਜ਼ਾਰਾ ਸਿੰਘ ਦੀ ਬਰਸੀ ਪਿੰਡ ਨਿੱਕੇ ਘੁੰਮਣਾ ਵਿਖੇ। ਅੱਜ ਦਾ ਦਿਨ ਜੋ ਹਰ ਸਾਲ ਦੀ ਤਰ੍ਹਾਂ ਜਥੇਬੰਦੀ ਵੱਲੋਂ ਮਾਨਵ ਸੇਵਾ ਪਰਮੋ ਧਰਮ ਦੇ ਨਾਅਰੇ ਦੇ ਮੁਤੱਲਕ ਹਰ ਸਾਲ ਫ੍ਰੀ ਮੈਡੀਕਲ ਕੈਂਪ ਲਾਇਆ ਜਾਂਦਾ ਇੱਥੇ ਬਾਬਾ ਜੀ ਦੇ ਡੇਰੇ ਦੇ ਬਰਸੀ ਦੇ ਉੱਤੇ। ਉਹਦੇ ਵਿੱਚ ਆਈਆਂ ਹੋਈਆਂ ਸੰਗਤਾਂ ਦੀ ਫ੍ਰੀ ਮੈਡੀਕਲ ਨਾਲ ਦਵਾਈ ਦਵਾਈਆਂ ਦੀ ਸੇਵਾ ਕੀਤੀ ਜਾਂਦੀ ਆ। ਪੂਰੀ ਜਥੇਬੰਦੀ ਗੁਰਦਾਸਪੁਰ ਦੇ ਚੁੱਕੇ ਸਰਕਲ ਹਰਚੋਵਾਲ ਵੱਲੋਂ ਇਹ ਕੈਂਪ ਜਿਹੜਾ ਡਾਕਟਰ ਗੁਰਨੇਕ ਸਿੰਘ ਦੀ ਅਗਵਾਈ ਹੇਠ ਜੋ ਕੀਤਾ ਜਾਂਦਾ।
ਤੇ ਮਤਲਬ ਤੁਹਾਡੇ ਮੈਂ ਤਕਰੀਬਨ ਦੇਖਿਆ ਵੀ ਜਿੱਥੇ ਵੀ ਕੋਈ ਧਾਰਮਿਕ ਸਮਾਗਮ ਹੁੰਦਾ, ਉੱਥੇ ਕੈਂਪ ਲੱਗਦਾ ਕੈਂਪ ਕੈਂਪ ਇਹ ਕਿਹੜੀ ਕਿਹੜੀ ਜਗ੍ਹਾ ਤੇ ਆਪਣਾ ਲੱਗਦਾ ਕੈਂਪ ਜੀ?
ਸਾਡੇ ਜਿੱਥੇ ਵੀ ਕਿਤੇ ਕੋਈ ਅ, ਇਕੱਠ ਹੁੰਦੇ ਨੇ, ਉੱਥੇ ਹੀ ਜਥੇਬੰਦੀ ਆਪਣੇ ਮਾਨਵ ਸੇਵਾ ਪਰਮੋ ਧਰਮ ਦੇ ਨਾਅਰੇ ਮੁਤਾਬਕ ਕਿਤੇ ਵੀ ਕੋਈ ਪ੍ਰੋਗਰਾਮ ਆ, ਉੱਥੇ ਜਥੇਬੰਦੀ ਫ੍ਰੀ ਮੈਡੀਕਲ ਕੈਂਪ ਲਾਉਂਦੀ ਆ। ਪੂਰੇ ਪੰਜਾਬ ਵਿੱਚ ਹੀ ਅ, ਜਿੱਥੇ ਜਿੱਥੇ ਵੀ ਕੋਈ ਉਸ ਬਲਾਕ ਦੇ ਜਾਂ ਉਸ ਜ਼ਿਲ੍ਹੇ ਦੇ ਨੁਮਾਇੰਦੇ ਜਿਹੜੇ ਆ, ਉਹ ਸਾਡੀ ਜਥੇਬੰਦੀ ਦੇ ਹਰ ਥਾਂ ਤੇ, ਈਵਨ ਕੋਈ ਕਿਸਾਨੀ ਧਰਨੇ ਨੇ ਉੱਥੇ ਵੀ ਲਾਉਂਦੇ ਨੇ, ਜਾਂ ਕੋਈ ਵੀ ਧਾਰਮਿਕ ਪ੍ਰੋਗਰਾਮ ਆ। ਸਾਡੇ ਆਪਣੇ ਡਿਸਟ੍ਰਿਕਟ ਵਿੱਚ ਦੋ ਸਭ ਤੋਂ ਵੱਡੇ ਕੈਂਪ, ਇੱਕ ਜੋ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚੋਹਲਾ ਸਾਹਿਬ ਦੇ ਮੇਲੇ ਦਾ ਸੰਗ ਹੁੰਦਾ, ਉਹਦੇ ਤੇ ਭੇਟ ਪੱਤਰ ਲਾਇਆ ਜਾਂਦਾ। ਇੱਕ ਸਭ ਤੋਂ ਵੱਡਾ ਕੈਂਪ ਬਾਬਾ ਹਜ਼ਾਰਾ ਸਿੰਘ ਦੀ ਬਰਸੀ ਲਾਇਆ ਜਾਂਦਾ। ਬਾਕੀ ਸਮੇਂ ਸਮੇਂ ਮੁਤਾਬਕ ਜਿੱਦਾਂ ਕਿ ਹੜ੍ਹ ਪੀੜਤਾਂ ਦੇ ਵਿੱਚ ਵੀ ਕਾਫੀ ਕੈਂਪ ਸਾਡੇ ਡਿਸਟ੍ਰਿਕਟ ਦੇ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਦੇ ਮੈਂਬਰਾਂ ਨੇ ਆਪਣੇ ਤੌਰ ਤੇ ਜੋ ਵੀ ਲੋਕਾਂ ਦੇ ਨਾਲ ਨੌ ਮਾਸ ਦੇ ਰਿਸ਼ਤੇ ਨਾਲ ਜੁੜੇ ਹੋਏ ਨੇ, ਉਹਨਾਂ ਆਪਣੇ ਜਿਹੜੇ ਵੀ ਸਾਡੇ ਕੋਈ ਨਾਲ ਮਰੀਜ਼ ਨੇ, ਉਹਨਾਂ ਦੀ ਹਰ ਰਾਤ ਦਿਨ ਤਤਪਰ ਹੋ ਕੇ ਸੇਵਾ ਕੀਤੀ।
ਜੀ ਜੀ ਹੁਣ ਇੱਕ ਵਾਰੀ ਗੱਲਬਾਤ ਸਾਡੇ ਪ੍ਰਧਾਨ ਜੀ ਕਰਨਗੇ। ਹਾਂਜੀ ਪ੍ਰਧਾਨ ਸਾਹਿਬ, ਤੁਸੀਂ ਵੀ ਇਹਦੇ ਵਿੱਚ ਕੀ ਕਹਿਣਾ ਚਾਹੋਗੇ ਇਸ
ਮੈਂ ਡਾਕਟਰ ਮੈਂ ਡਾਕਟਰ ਭੁਪਿੰਦਰ ਸਿੰਘ ਗਿੱਲ, ਜ਼ਿਲ੍ਹਾ ਜਨਰਲ ਸਕੱਤਰ ਗੁਰਦਾਸਪੁਰ। ਇਹ ਸਾਡੇ ਜਥੇਬੰਦੀ ਸਰਕਲ ਹਰਚੋਵਾਲ ਤੋਂ ਸ਼ੁਰੂ ਤੋਂ, ਅੱਜ ਤੋਂ ਮੰਨ ਲਓ ਕਹਿ ਲਓ ਕਿ ਪੱਚੀ ਤੀਹ ਸਾਲ ਤੋਂ ਇਹ ਲਗਾਤਾਰ ਕੈਂਪ ਦੋ ਚੱਲਦੇ ਆ ਰਹੇ ਆ, ਜਿਨ੍ਹਾਂ ਵਿੱਚ ਸਾਡੇ ਸਰਕਲ ਦੇ ਪ੍ਰਧਾਨ ਡਾਕਟਰ ਗੁਰਨੇਕ ਸਿੰਘ ਜੀ ਤੇ ਸਭ ਤੋਂ ਵੱਡੀ ਸੇਵਾ ਮੈਂ ਸਮਝਦਾ ਜਨਰਲ ਸਕੱਤਰ ਜਿਹੜੇ ਸੁਖਰਾਮ ਸਿੰਘ ਕੰਡੀਲਾ, ਉਹਨਾਂ ਨੇ ਬਹੁਤ ਸੇਵਾ ਕਰਦੇ ਆ।
ਜੀ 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 ਜੀ
ਉਹ ਉਹ ਤਿੰਨ ਦਿਨ ਲਗਾਤਾਰ ਤੇ ਪਹਿਲੋਂ ਵੀ ਮੈਡੀਸਨ ਦੀ ਸਾਰੀ ਸੇਵਾ ਕਰਦੇ ਆ, ਹਰ ਤਰ੍ਹਾਂ ਦੀ ਸੇਵਾ ਮੈਡੀਸਨ ਦੀ, ਮਰੀਜ਼ਾਂ ਦੀ ਦੇਖਭਾਲ ਦੀ।
ਜੀ
ਤੇ ਇਹ ਸਾਰੇ ਆਪਾਂ ਸਹਿਯੋਗ ਦੇ ਨਾਲ, ਇਹਨਾਂ ਦੇ ਸਹਿਯੋਗ ਦੇ ਨਾਲ ਇਹ ਕੈਂਪ ਲਾਉਂਦੇ ਆ। ਤੇ ਜਿੱਥੇ ਵੀ ਸਾਡੇ ਕਿਤੇ ਸਾਨੂੰ ਮਹਿਸੂਸ ਹੁੰਦਾ ਕਿ ਇੱਥੇ ਕਿਸੇ ਗਰੀਬ ਨੂੰ ਮੈਡੀਸਨ ਦੀ ਲੋੜ ਹੈ, ਅਸੀਂ ਉੱਦਾਂ ਵੀ ਹਰ ਹਰ ਤਰ੍ਹਾਂ ਦੀ ਹੈਲਪ ਕਰਦੇ ਆ।
ਜੀ ਤੁਹਾਡੀ ਇੱਕ ਸੰਸਥਾ ਵੀ ਆਪਣੀ ਹੈਗੀ ਹੈ ਕੋਈ ਖੋਲੀ ਤੁਸੀਂ, ਉਹਦੇ ਬਾਰੇ ਵੀ ਥੋੜ੍ਹਾ ਦੱਸ ਦਿਓ।
ਤੇ ਹਾਂਜੀ ਹਾਂਜੀ ਦੇਖੋ ਜੀ, ਸਾਡੇ ਇਹ ਸਾਰੇ ਜਿਹੜੇ ਆ ਨਾ ਡਾਕਟਰ, ਇਹਨਾਂ ਦੇ ਸਹਿਯੋਗ ਦੇ ਨਾਲ ਆਪਾਂ ਇੱਕ ਅਨਾਥ ਆਸ਼ਰਮ ਸਰਵ ਸੇਵਾ ਟਰਸਟ ਹਰਚੋਵਾਲ ਤੇ ਦੂਜੀ ਪਬਲਿਕ ਅਸੀਸ ਟਰਸਟ ਵੱਲੋਂ ਇੱਕ ਅਨਾਥ ਆਸ਼ਰਮ ਚਲਾਇਆ ਜਾ ਰਿਹਾ, ਜਿਸ ਦੀ ਆਪਾਂ ਫ੍ਰੀ ਸੇਵਾ ਕਰਦੇ ਹਾਂ ਮਰੀਜ਼ਾਂ ਨੂੰ ਦੇਖਭਾਲ ਕਰਕੇ। ਜੇ ਕੋਈ ਮਰੀਜ਼ ਨਹੀਂ ਇਲਾਜ ਕਰਾ ਸਕਦਾ, ਜੇ ਕੋਈ ਬੇ- ਬੇਘਰ, ਉਹਨੂੰ ਵੀ ਆਪਾਂ ਲਿਆ ਕੇ ਉੱਥੇ ਉਹਦਾ ਇਲਾਜ ਕਰਾਉਂਦੇ ਆ। ਰਹਿਣ ਸਹਿਣ ਦਾ ਖਰਚਾ ਸਾਰਾ ਕੁਝ ਆਪਣੇ ਕੋਲੋਂ ਕਰਦੇ, ਇਹ ਸਾਰੇ ਸ- ਸਹਿਯੋਗ ਦਿੰਦੇ ਆ।
ਜੀ
ਇਹਨਾਂ ਦੇ ਸਹਿਯੋਗ ਦੇ ਨਾਲ ਹੀ ਆਪਾਂ ਬਿਲਕੁਲ ਜੋ ਵੀ ਆਪਣਾ ਦਸਵੰਧ ਕੱਢ ਕੇ ਸ- ਸੇਵਾ ਕਰ ਰਹੇ।
ਜੀ ਜੀ ਧੰਨਵਾਦ ਜੀ। ਤੇ ਹੁਣ ਸਾਡੇ ਪ੍ਰਧਾਨ ਸਾਹਿਬ ਪ੍ਰਧਾਨ ਗੁਰਮੇਲ ਸਿੰਘ ਜੀ ਗੱਲ ਕਰਨਗੇ। ਤੇ ਪ੍ਰਧਾਨ ਸਾਹਿਬ, ਤੁਸੀਂ ਤੇ ਕੁਝ ਦੱਸਣਾ ਚਾਹੋਗੇ ਇਸ ਬਾਰੇ, ਕੈਂਪ ਬਾਰੇ ਵੀ ਗੱਲਬਾਤ ਕਰਨਾ ਚਾਹੋਗੇ ਫਿਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਗੁਰਨੇਕ ਸਿੰਘ, ਸਾਬਕਾ ਸਰਪੰਚ ਹਰਚੋਵਾਲ। ਮੈਂ ਤੇ ਸੰਗਤ ਨੂੰ ਇਹ ਬੇਨਤੀ ਕਰਦਾ ਕਿ ਸਾਨੂੰ ਵੱਧ ਤੋਂ ਵੱਧ ਸੇਵਾ ਕਰਨੀ ਚਾਹੀਦੀ ਆ। ਸੇਵਾ ਤੇ ਸਾਨੂੰ ਪਿਆਰ ਮਿਲਦਾ। ਆਪਾਂ ਸਾਲ ਵਿੱਚ ਦੋ ਮੈਡੀਕਲ ਫ੍ਰੀ ਮੈਡੀਕਲ ਕੈਂਪ ਲਾਉਣੇ ਆ। ਹੁਣ ਆਪਾਂ ਸੰਤ ਬਾਬਾ ਹਜ਼ਾਰਾ ਸਿੰਘ ਜੀ ਨਿੱਕੇ ਘੁੰਮਣ ਵਾਲੇ ਸੈਂਤੀ ਬਰਸੀ ਤੇ ਕੈਂਪ ਲਗਾ ਰਹੇ ਆ। ਹਰ ਸਾਲ ਇਹ ਕੈਂਪ ਇੱਥੇ ਲਾਉਂਦੇ ਆ। ਇੱਕ ਆਪਾਂ ਦੂਸਰਾ ਕੈਂਪ ਆਪਾਂ ਦੋ ਮਾਰਚ ਨੂੰ ਜਿਹੜਾ ਚੋਲਾ ਸਾਹਿਬ ਤੋਂ ਸੰਗਤ ਜਾਂਦੀ ਆ ਦਰਸ਼ਨ ਕਰਨ ਬਾਬਾ ਨਾਨਕ ਵਾਸਤੇ, ਉੱਥੇ ਵੀ ਫ੍ਰੀ ਮੈਡੀਕਲ ਭੇਟ ਕੱਢਣ ਵਾਲੇ ਲਾਉਂਦੇ ਆ। ਦੋ ਮੈਡੀਕਲ ਕੈਂਪ ਲਾਉਂਦੇ ਆ ਤੇ ਸਮੇਂ ਦੇ ਆਧਾਰ ਤੇ ਤਾਂ ਹਰ ਤੀਰਥਾਂ ਵਾਸਤੇ ਆਪਾਂ ਉੱਥੇ ਗਿਆਰਾਂ ਕੈਂਪ ਲਾਏ ਲਗਾਤਾਰ ਹੀ। ਸਾਡੀ ਜਥੇਬੰਦੀ ਦੇ ਸਹਿਯੋਗ ਦੇ ਨਾਲ ਆਪਾਂ ਲਗਾਤਾਰ ਵੀ ਕੈਂਪ ਲਾਉਂਦੇ ਰਹੇ ਹਾਂ ਤੇ ਆਪਾਂ ਆਪਣੀ ਸਮੁੱਚੀ ਪੰਚਾਇਤ ਹਰਚੋਵਾਲ ਵੱਲੋਂ ਵੀ ਉੱਥੇ ਫ੍ਰੀ ਮੈਡੀਕਲ ਕੈਂਪ ਲਗਾਇਆ ਵਾ। ਹੋਰ ਵੀ ਜਿਹੜੀ ਆਪਾਂ ਸੰਗਤ ਦੀ ਸੇਵਾ ਜਿੰਨੀ ਵੀ ਹੋਗਾ ਤੌਰ ਕਰਦੇ ਹਾਂ, ਹੋਰ ਵੀ ਆਪਾਂ ਜਿੱਦਾਂ ਕੋਈ ਨਸ਼ੇ ਦੇ ਵਿਰੁੱਧ ਵਿੱਚ ਹੋਵੇ, ਆਪਾਂ ਪਿਛਲੇ ਸਮੇਂ ਵਿੱਚ ਰੈਲੀਆਂ ਵੀ ਕੱਢੀਆਂ ਸੀ।
ਜੀ
ਜੇ ਕਰੋਨਾ ਵੇਲੇ ਆਪਾਂ ਲੋਕਾਂ ਦੇ ਸਾਥ, ਜਦੋਂ ਪ੍ਰਸ਼ਾਸਨ ਦਾ ਕੋਈ ਸਾਥ ਨਹੀਂ ਦਿੰਦਾ, ਉਹਦੇ ਸਾਡੀ ਮੈਡੀਕਲ ਪ੍ਰੈਕਟਿਸ ਐਸੋਸੀਏਸ਼ਨ ਨੇ ਜ਼ਿਲ੍ਹਾ ਗੁਰਦਾਸਪੁਰ ਹਰਚੋਵਾਲ ਵੱਲੋਂ ਆਪਾਂ ਲੋਕਾਂ ਨੂੰ ਗਾਈਡ ਕਰਕੇ ਤੇ ਫ੍ਰੀ ਆਪਾਂ ਕਰੋਨਾ ਦੇ ਸਾਥ ਲੋਕਾਂ ਨੂੰ ਟੈਸਟ ਵੀ ਕਰਾਏ ਤੇ ਲੋਕਾਂ ਨੂੰ ਇੰਜੈਕਸ਼ਨ ਵੀ ਲਗਵਾਏ। ਇਹ ਸਾਡੀ ਜਥੇਬੰਦੀ ਬਹੁਤ ਤਗੜੀ ਪ੍ਰਾਪਤੀ ਆ ਕਿ ਸਾਡੀ ਜਥੇਬੰਦੀ ਜਿਹੜੀ ਹੈ ਇਹ ਬਹੁਤ ਤਗੜੀ ਸੇਵਾ ਕਰ ਰਹੀ ਹੈ। ਪੰਜਾਬ ਲੈਵਲ ਤੋਂ ਲੈ ਕੇ ਜ਼ਿਲ੍ਹੇ ਤੋਂ ਲੈਵਲ ਤੋਂ ਸਰਕਲ ਤੱਕ ਸੇਵਾ ਕਰ ਰਹੇ ਆ।
ਜੀ, ਤੇ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਵੀ ਤੁਹਾਡੇ ਹਰ ਪਿੰਡਾਂ 'ਚ ਤਕਰੀਬਨ ਤਿੰਨ ਤਿੰਨ ਚਾਰ ਚਾਰ ਡਾਕਟਰ ਕੰਮ ਕਰਦੇ ਸਾਡੇ ਤੇ ਬੜੇ ਸਾਫ ਸੁਥਰੇ ਕਰਦੇ ਆ।
ਹਾਂਜੀ
ਚਲੋ ਇਹ ਤੇ ਭਰੋਸਾ ਵਾ, ਪ੍ਰਸ਼ਾਸਨ ਨੂੰ ਵੀ ਪਤਾ ਤੇ ਸਾਰਿਆਂ ਨੂੰ ਪਤਾ ਕਿ ਭਰੋਸੇ ਵਾਲਾ ਕੰਮ ਹੈ, ਪਰ ਤੁਹਾਡੀ ਸਰਕਾਰ ਦੇ ਕੋਲ ਕੋਈ ਖਾਸ ਮੰਗ ਕੋਈ ਅਜੇ ਤੱਕ ਜਿਹੜੀ ਕੋਈ ਨਹੀਂ ਪੂਰੀ ਹੋਈ, ਕੋਈ ਏਦਾਂ ਦੀ ਕੋਈ ਗੱਲਬਾਤ?
ਹਾਂਜੀ। ਵੇਖੋ ਜੀ, ਸਾਡੀ ਸਰਕਾਰ ਨੂੰ ਪੂਰਬ ਪੀ ਰਿਹਾ ਜੋ ਪਿਛਲੀਆਂ ਸਰਕਾਰਾਂ ਵਿੱਚ ਵੀ ਜਦੋਂ ਅਕਾਲੀ ਦਲ ਆਇਆ ਗਏ, ਕਾਂਗਰਸ ਆਈ, ਆਪਾਂ ਸੰਨ ਤਰੇਹਠ ਦੀ ਸਾਡੀ ਰਜਿਸਟ੍ਰੇਸ਼ਨ ਬੰਦ ਹੋਈ ਆ, ਉਹਦੇ ਬਾਅਦ ਵਿੱਚ ਰਜਿਸਟ੍ਰੇਸ਼ਨ ਖੋਲੀ ਨਹੀਂ ਗਈ।
ਜੀ। ਜੀ। ਜੀ।
ਆਪਾਂ ਉਦੋਂ ਤੋਂ ਹੀ ਮੇਰੀ ਦਾੜੀਆਂ ਸੇ ਮੈਨੂੰ ਮਾੜੀ ਮਾੜੀ ਦਾੜੀ ਆਈ ਸੀ, ਜੋ ਦਾ ਵੀ ਮੰਗ ਕਰ ਰਹੇ ਆ, ਆਪਾਂ ਕਰ ਰਹੇ ਮੰਗ ਕਰ ਰਹੇ ਆ ਸਾਡੇ ਪਹਿਲ ਦੇ ਆਧਾਰ ਤੇ ਰਜਿਸਟਰ ਕੀਤੀ ਜਾਵੇ।
ਜੀ। ਜੀ। ਜੀ ਜੀ।
ਪਰ ਇਹ ਸਰਕਾਰ ਸਰਕਾਰ ਦੇ ਕੋਈ ਜੂੰ ਨਹੀਂ ਸਕਦੀ। ਕੋਈ ਸਰਕਾਰ ਆਵੇ, ਕਾਂਗਰਸ ਆਈ, ਅਕਾਲੀ ਆਏ, ਲੇਕਿਨ ਹੁਣ ਆਮ ਆਦਮੀ ਪਾਰਟੀ ਆਈ, ਇਹਦਾ ਸਾਨੂੰ ਵਿਸ਼ਵਾਸ ਪਾਇਆ ਸੀ ਕਿ ਸਾਡੀ ਸਰਕਾਰ ਨੂੰ ਤੁਹਾਡਾ ਮਸਲਾ ਹੱਲ ਕਰਾਂਗੇ।
ਜੀ।
ਉਹਨਾਂ ਵੀ ਸਾਡਾ ਮਸਲਾ ਹੱਲ ਕੀਤਾ।
ਜੀ।
ਲੇਕਿਨ ਮੇਰੀ ਇਹੋ ਮੰਗ ਆ ਕਿ ਜਿਹੜੀ ਸਾਡੀ ਲੰਮੇ ਸਮੇਂ ਤੋਂ ਲੜਕਦੀ ਮੰਗ ਆ ਪੂਰੀ ਕੀਤੀ ਜਾਵੇ।
ਜੀ।
ਸਾਡੇ ਜਿਹੜੇ ਪ੍ਰੈਕਟਿਸ ਆ ਉਹ ਖੁੱਲ੍ਹ ਕੇ ਆਪਣੀ ਪ੍ਰੈਕਟਿਸ ਕਰ ਸਕਣ ਅਤੇ ਲੋਕਾਂ ਦੀ ਸੇਵਾ ਕਰ ਸਕਣ।
ਜੀ, ਧੰਨਵਾਦ ਜੀ। ਤੇ ਇਹ ਸਨ ਸਾਡੇ ਕੁਝ ਜਥੇਬੰਦੀ ਦੇ ਪ੍ਰਧਾਨ ਸਾਹਿਬ ਤੇ ਇਹਨਾਂ ਨੇ ਆਪਣੇ ਸਾਰੇ ਵਿਚਾਰ ਸਾਂਝੇ ਕੀਤੇ ਆ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਦੇਖਣ ਦਾ। ਇਸੇ ਤਰ੍ਹਾਂ ਦੇਖਦੇ ਰਹੋ ਐਸ ਕੁਮਾਰ ਮੀਡੀਆ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।